ਹਾਂ ਜੀ, ਅਸੀਂ ਤੁਹਾਨੂੰ ਕਹਾਣੀ ਪਿਛਲੇ ਟਾਈਮ ਦੀ ਸੁਣਾਉਂਦੇ ਹਾਂ। ਤੇ ਇੱਕ ਰਾਜਾ ਸੀ, ਉਸ ਦੇ ਔਲਾਦ ਨਾ ਹੋਈ। ਕਿਉਂ? ਵੱਡੇ ਘਰ ਜਨਮ ਲੈਣਾ ਬਹੁਤ ਔਖਾ ਹੁੰਦਾ ਹੈ। ਉਹ ਆਊਗਾ ਜਿਹਨੇ ਚੰਗੇ ਕਰਮ ਕਰੇ ਨੇ। ਬਹੁਤ ਰੂਹਾਂ ਸੁਰਗ ਲੋਕ 'ਚ ਬੈਠੀਆਂ, ਪਰਮਾਤਮਾ ਨੂੰ ਕਹਿੰਦੀਆਂ ਵੀ ਸਾਨੂੰ ਮਾਤ ਲੋਕ ਤੇ ਭੇਜ। ਉਹ ਕਹਿੰਦਾ, ਕਿਹਦੇ ਕੋਲੇ ਭੇਜਾਂ, ਮੂਹਰੇ ਮਾਂ ਨਹੀਂ ਇਹੀ ਜਿਹੀ ਜਿਹਦੇ ਪੇਟੋਂ ਤੁਸੀਂ ਜਨਮ ਲੈ ਲਾਂ। ਕਿਉਂ? ਉਹ ਮਾਂ ਜਨਮ ਦੇ ਸਕਦੀ ਹੈ ਇਹੋ ਜਿਹੇ ਬੱਚੇ ਨੂੰ ਜਿਹਦਾ ਬਹੁਤ ਵੱਡਾ ਕਰਮ ਕਰਿਆ, ਪਿੱਛੇ ਤਪੱਸਿਆ ਕਰੀ ਹੈ। ਤੇ ਉਹੀ ਬੱਚਾ ਤਕੜੇ ਘਰੇ ਜਨਮ ਲੈ ਸਕਦਾ ਹੈ, ਜਿਹਦਾ ਭਜਨ ਸਿਮਰਨ ਮਗਰ ਕਰਿਆ ਵਾ। ਨਹੀਂ, ਆਪਾਂ ਦੇਖਦੇ ਹਾਂ ਗਰੀਬਾਂ ਦੇ ਕਿੰਨੀ ਔਲਾਦ ਹੈ, ਅਮੀਰ ਲੋਕਾਂ ਦੇ ਮਸਾਂ ਇੱਕ ਮੁੰਡਾ ਹੁੰਦਾ ਹੈ। ਕਿਉਂ? ਉਹਨੇ ਸੁਰਗ 'ਚ ਰਹਿਣਾ ਹੈ, ਚੰਗਾ ਖਾਣਾ, ਚੰਗਾ ਪਹਿਨਣਾ ਹੈ, ਗੱਡੀਆਂ ਤੇ ਚੜ੍ਹਨਾ ਹੈ। ਇੱਕ ਇਹਨਾਂ ਨੇ ਭੁੰਜੇ ਸੌਣਾ, ਸਾਰੀ ਜ਼ਿੰਦਗੀ ਭੁੰਜੇ ਸੌਂਦਿਆਂ ਦੀ ਲੰਘ ਜਾਂਦੀ ਹੈ। ਕਰਮਾਂ ਦਾ ਹਿਸਾਬ ਕਿਤਾਬ ਸਾਰਾ। ਤੇ ਰਾਜਾ ਦੇ ਜੋ ਨਾ ਔਲਾਦ ਹੋਈ, ਵਿਦਵਾਨ ਉਹਦੇ ਕਹਿਣ ਲੱਗੇ, ਤੁਸੀਂ ਕਿਸੇ ਸੰਤਾਂ ਕੋਲੇ ਜਾਓ। ਕਿਉਂ? ਉਹਨਾਂ ਟਾਈਮਾਂ ਸੰਤ ਮਹਾਤਮਾ ਦੇ ਵਿੱਚ ਤਾਕਤ ਹੁੰਦੀ ਸੀ, ਰੋਹੀਆਂ 'ਚ ਰਹਿਣਾ, ਭਜਨ ਕਰਨਾ। ਆਹ ਹੁਣ ਵਾਲਾ ਨਹੀਂ ਵੀ ਤਿੰਨ ਤਿੰਨ ਹਵੇਲੀਆਂ 'ਚ ਬਹਿ ਗਏ ਸੰਤ ਚੜ੍ਹ ਕੇ, ਚੰਗੇ ਚੋਲੇ, ਚੰਗੀਆਂ 2-2, 4-4 ਲੱਖ ਦੀਆਂ ਗੱਡੀਆਂ। ਨਹੀਂ, ਜਿਹੜੇ ਉਹ ਸੰਤ ਸੀ, ਉਹਨਾਂ ਦੀ ਚਾਲ ਈ ਕੁਛ ਹੋਰ ਸੀਗੀ। ਰੋਹੀਆਂ 'ਚ ਰਹਿਣਾ, ਪਿੰਡਾਂ ਦੇ ਵਿੱਚ ਤਾਂ ਰਹਿੰਦੇ ਹੀ ਨਹੀਂ ਸੀ ਉਹ। ਉੱਥੇ ਉਹੀ ਬੰਦਾ ਜਾਂਦਾ ਜਿਹੜਾ ਸ਼ਰਧਾਲੂ ਹੁੰਦਾ, ਜਿਹਨੂੰ ਭਰੋਸਾ ਹੁੰਦਾ ਉਹਨਾਂ ਤੇ। ਰਾਜਾ ਗਿਆ ਕਿ ਸੰਤਾਂ ਕੋਲੇ ਵਗ ਗਿਆ। ਉਹ ਕਹਿੰਦੇ, ਆ ਵੀ ਰਾਜਨ। ਕਹਿੰਦਾ, ਮਹਾਰਾਜ, ਔਲਾਦ ਤੋਂ ਬਿਨਾਂ ਰਾਜ ਖਾਲੀ ਜਾ ਰਿਹਾ ਹੈ, ਔਲਾਦ ਨਹੀਂ ਹੈ। ਕਹਿੰਦਾ, ਰਾਜਾ, ਬੱਚਾ ਤਾਂ ਤੇਰੇ ਹੋ ਜੂਗਾ, ਪਰ ਇੱਕ ਕੰਮ ਕਰਨਾ ਪਊ। ਕਹਿੰਦਾ, ਜੀ ਕੀ? ਕਹਿੰਦਾ, ਜਦੋਂ ਤੇਰੇ ਬੱਚਾ ਹੋ ਗਿਆ, ਇੱਕ ਛੱਪੜ ਪਟਾ ਕੇ ਉਹਨੂੰ ਤੇਲ ਦਾ ਭਰਨਾ ਪਊ, ਸਰ੍ਹੋਂ ਦੇ ਦਾ। ਕਹਿੰਦਾ, ਅੱਛਾ ਮਹਾਰਾਜ। ਕਹਿੰਦਾ, ਇੱਕ ਸੂਰਜ ਚੜ੍ਹਦੇ ਤੋਂ ਪਹਿਲਾਂ ਸੂਰਜ ਕੰਨੀ ਮੂੰਹ ਕਰਕੇ ਤਿੰਨ ਚੂਲੀਆਂ ਪਾਣੀ ਦੀਆਂ ਸਿੱਟ ਕੇ ਕਹਿਣਾ ਪਿਆ ਕਰੂ, ਸੁਘੜ 14, ਸੁਘੜ 14, ਗੱਲਾਂ ਯਾਦ ਰੱਖ ਲਾ। ਕਹਿੰਦਾ, ਜੀ ਕਹਿ ਦਿਆ ਕਰੂੰਗਾ। ਚੱਲ ਜਦੋਂ ਬਚਨ ਹੋ ਗਏ ਮਹਾਤਮਾ ਦੇ, ਬੱਚਾ ਹੋ ਗਿਆ। ਬੱਚੇ ਦੀਆਂ ਖੁਸ਼ੀਆਂ ਵੰਡੀਆਂ ਗਈਆਂ ਤੇ ਰਾਜਾ ਤਾਂ ਭੁੱਲ ਗਿਆ, ਉਹ ਗੱਲਾਂ ਜਿਹੜੀਆਂ ਦੱਸੀਆਂ ਸੀ, ਯਾਦ ਹੀ ਨਾ ਰਹੀਆਂ। ਉਹ ਖੁਸ਼ੀਆਂ 'ਚ ਉੱਧਰ ਹੀ ਪੁੱਤ ਦੀਆਂ ਖੁਸ਼ੀਆਂ 'ਚ ਹੀ ਰੁਲ ਗਿਆ। ਪੁੱਤ ਗੱਭਰੂ ਹੋ ਗਿਆ, ਜਵਾਨ ਹੋ ਗਿਆ। ਜਦੋਂ ਜਵਾਨ ਹੋ ਗਿਆ, ਫੇਰ ਵੀ ਬਾਦਸ਼ਾਹ ਦੇ ਗੱਲ ਯਾਦ ਨਾ ਆਈ।
ਤੇ ਰਾਜੇ ਨੇ ਪੰਡਤਾਂ ਨੂੰ ਕਿਹਾ ਵੀ ਮੇਰਾ ਪੁੱਤਰ ਨੂੰ ਕੋਈ ਵਰ ਲੱਭੋ, ਮੈਂ ਵਿਆਹ ਕਰਨਾ ਇਹਦਾ। ਫੇਰ ਵੀ ਰਾਜੇ ਦੇ ਗੱਲ ਨਾ ਯਾਦ ਆਈ ਵੀ ਮੈਂ ਵਿਆਹ ਕਰਨ ਦੀਆਂ ਤਾਂ ਤਿਆਰੀਆਂ ਕਰੀ ਜਾਂਦਾ, ਮੈਂ ਉਹ ਕੰਮ ਤਾਂ ਕੀਤਾ ਹੀ ਨਹੀਂ ਹਾਲ ਤੱਕ ਇਹਦਾ, ਜਿਹੜਾ ਮੈਨੂੰ ਸੰਤਾਂ ਨੇ ਕਿਹਾ ਸੀਗਾ। ਉਹਨੇ ਤਾਂ ਭਾਈ ਕਰਿਆ ਕੀ, ਕਿਸੇ ਚੰਗੇ ਰਾਜੇ ਦੀ ਕੁੜੀ ਦੇ ਨਾਲ, ਉਦੋਂ ਨਾਈ ਤੇ ਪੰਡਤ ਮਰਾਸੀ ਇਹੀ ਰਿਸ਼ਤਾ ਕਰਕੇ ਆਉਂਦੇ ਹੁੰਦੇ। ਉਹ ਰਾਜਾ ਆਇਆ ਜਦੋਂ, ਰਾਜਾ ਤਕੜਾ ਸੀ, ਉਹਨਾਂ ਸਾਕ ਕਰਤਾ ਕੁੜੀ ਦਾ ਕਰਿਆ ਤੇ ਵਿਆਹ ਦਾ ਦਿਨ ਟਿਕ ਗਿਆ। ਪਰ ਰਾਜੇ ਦੇ ਫੇਰ ਵੀ ਨਾ ਗੱਲ ਯਾਦ ਆਈ ਵੀ ਮੈਂ ਆਹ ਕੰਮ ਕਰਨਾ ਸੀ। ਮੁੰਡਾ ਬੜਾ ਸ਼ਕਲ ਦਾ ਸੋਹਣਾ ਸੁਨੱਖਾ, ਬੜਾ ਚੁਸਤ, ਬੜਾ ਸੋਹਣਾ ਜਵਾਨ। ਜਦੋਂ ਜੰਨ ਤੁਰ ਪਈ, ਬੱਗੀਆਂ, ਘੋੜੇ, ਰਥ, ਹਾਥੀ, ਜੰਨ ਦੀ ਸੋਭਾ ਵਧੀ, ਜਾ ਪਹੁੰਚੇ ਉੱਥੇ। ਜਦੋਂ ਜਾ ਪਹੁੰਚੇ, ਲਾਵਾਂ ਦੋ ਹੀ ਹੋਈਆਂ ਸੀ, ਆਕਾਸ਼ ਦੇ ਵਿੱਚੋਂ ਫਿਰ ਇੱਕ ਐਸੀ ਲਿਸ਼ਕ ਪਈ, ਲਿਸ਼ਕ ਪੈ ਕੇ ਆ ਕੇ ਲਾਵਾਂ ਜਿੱਥੇ ਹੁੰਦੀ ਸੀ ਉੱਥੇ ਡਿੱਗੀ। ਉੱਥੇ ਡਿੱਗ ਕੇ ਉਹਦੇ ਵਿੱਚੋਂ ਚਾਰ ਪਰੀਆਂ ਨਿਕਲ ਆਈਆਂ। ਚਾਰ, ਸਾਰੇ ਬੰਦੇ ਹੈਰਾਨ ਹੋ ਗਏ ਵੀ ਲੋਹੜਾ ਆ ਗਿਆ, ਚਿੱਟੇ ਕੱਪੜੇ, ਇੰਨੀਆਂ ਸੁਨੱਖੀਆਂ ਪਰੀਆਂ ਕਿੱਥੋਂ ਆ ਗਈਆਂ? ਉਹਨਾਂ ਨੇ ਜਾ ਕੇ ਮੁੰਡੇ ਦਾ ਸਿਰ ਪਰੋਸਤਾ। ਸਿਰ ਪਰੋਸਣ ਦੀ ਦੇਰ ਤੀ, ਮੁੰਡਾ ਬੇਹੋਸ਼ ਹੋ ਕੇ ਡਿੱਗ ਪਿਆ। ਚੱਕ ਕੇ ਮੁੰਡੇ ਨੂੰ ਪਰੀਆਂ ਵਾਪਸ ਉੱਡ ਗਈਆਂ। ਹੁਣ ਆਈ ਤਾਂ ਵਿਆਹੁਣ ਤੀ, ਪੈ ਗਿਆ ਸੋਗ, ਰੋਂਦੇ ਕੁਰਲਾਂਦੇ ਪਿੰਡ ਨੂੰ ਤੁਰ ਗਏ। ਉਹ ਕੁੜੀ ਤੀ ਜਿਹੜੀ, ਉਹ ਕਹਿਣ ਲੱਗੀ, ਪਿਤਾ ਦੇਖ, ਨਾ ਤਾਂ ਮੈਂ ਕੁਮਾਰੀ ਹਾਂ, ਨਾ ਮੈਂ ਵਿਆਹੀ ਹਾਂ, ਮੇਰੀਆਂ ਦੋ ਲਾਵਾਂ ਪੜ੍ਹੀਆਂ ਗਈਆਂ, ਦੋ ਰਹਿੰਦੀਆਂ ਨੇ। ਤੂੰ ਐਂ ਕਰ, ਮੇਰਾ ਮਹਿਲ ਬਣਾ ਦੇ ਇੱਕ ਅੱਡ, ਮੈਂ ਮਹਿਲਾਂ 'ਚ ਰਹੂੰਗੀ, ਵੱਖਰੀ ਰਹੂੰਗੀ, ਮੇਰੇ ਕੋਲੇ ਕੋਈ ਗੋਲੀ ਬਾਂਧੀ ਨਹੀਂ ਚਾਹੀਦੀ ਮੈਨੂੰ, ਮੇਰੀ ਰੋਟੀ ਦੇ ਕੇ ਵਾਪਸ ਚਲੀਆਂ ਜਾਇਆ ਕਰਨ। ਕਹਿਣ ਲੱਗਾ, ਚੰਗਾ ਪੁੱਤਰ। ਭਾਈ ਉਹ ਕੁੜੀ ਨੂੰ ਮਹਿਲ ਬਣਾ ਤਾ। ਉਹ ਕੁੜੀ ਨੇ ਦੋ ਚਾਰ ਦਿਨਾਂ ਬਾਅਦ ਢੰਡੋਰਾ ਫਰਾਤਾ ਵੀ ਮੈਨੂੰ ਕੋਈ ਜੇ ਕਹਾਣੀ ਸੁਣਾਵੇ ਵਧੀਆ, ਮੈਂ ਉਹਨੂੰ ਚਾਂਦੀ ਦੇ 2 ਰੁਪਈਏ ਦੇਊਂਗੀ। ਜੇ ਕੋਈ ਮੇਰੀ ਹੱਡ ਬੀਤੀ ਸੁਣਾ ਦੇਵੇ, ਉਹਨੂੰ ਮੈਂ ਦੋ ਮੋਹਰਾਂ ਦੇਊਂਗੀ। ਭਾਈ ਲਵੇ ਦੇ ਪਿੰਡ, ਨਦੀ ਦੇ ਇੱਕ ਪਿੰਡ ਸੀਗਾ, ਉੱਥੇ ਬੁੜ੍ਹਾ ਸੀ ਉਹਨਾਂ ਦਾ ਚੰਗਾ ਸਿਆਣਾ। ਉਹਦੇ ਪੋਤੇ ਨੂੰ ਕਹਿੰਦਾ, ਚੱਲ ਆਪਾਂ ਚੱਲੀਏ ਓਏ ਕਹਾਣੀ ਸੁਣਾਉਣ। ਕਹਿੰਦਾ, ਬਾਬਾ ਮੈਨੂੰ ਤਾਂ ਕੋਈ ਆਉਂਦੀ ਨਹੀਂ। ਕਹਿੰਦਾ, ਕੋਲੋਂ ਜੋੜ ਕੇ ਸੁਣਾ ਦਿਆਂਗੇ, ਮੋਹਰਾਂ ਤਾਂ ਲੈ ਲਾਂਗੇ ਦੋ। ਕਹਿੰਦਾ, ਚੱਲ। ਉਹ ਜਦੋਂ ਉੱਥੋਂ ਤੁਰੇ, ਕਹਿੰਦਾ, ਬਾਟ ਖਾਸੀ ਆ, ਹਨੇਰੇ ਉੱਠ ਚੱਲਾਂਗੇ। ਜੋ ਗਏ ਤੇ ਗਾਹਾਂ ਉਧਰੋਂ ਪੈ ਪਾੜ ਦੀ ਨਾ ਚਾਰੇ ਪਰੀਆਂ ਨਹਾਈ ਜਾਂਦੀਆਂ ਨੇ ਨਦੀ 'ਚ, ਨਾਲੇ ਮੁੰਡਾ ਨਹਾਈ ਜਾਂਦਾ ਐ। ਉਹ ਬੁੱਢਾ ਕਹਿੰਦਾ, ਲੁਕ ਜਾਓ ਇੱਥੇ ਈ, ਖੜ੍ਹ ਕੇ ਦੇਖਾਂਗੇ। ਦਰਖਤ ਲਵੇ ਲੁਕ ਗਏ। ਉਹ ਮੁੰਡੇ ਨੇ ਫਿਰ ਸੂਰਜ ਕੰਨੀ ਮੂੰਹ ਕਰਕੇ ਚਾਰ ਚੂਲੀਆਂ ਸਿੱਟੀਆਂ, ਕਿਹਾ, ਸੁਘੜ 14, ਸੁਘੜ 14। ਐਨੇ ਨੂੰ ਉਡਾਰੀ ਮਾਰ ਕੇ ਮੁੰਡੇ ਨੂੰ ਨਾਲ ਲੈ ਗਈਆਂ। ਕਹਿੰਦਾ, ਲੈ ਆਪਣਾ ਤਾਂ ਕੰਮ ਬਣ ਗਿਆ। ਕਹਿੰਦਾ, ਕਿਉਂ? ਕਹਿੰਦਾ, ਆ ਆਪਾਂ ਆਹੀ ਸੁਣਾ ਦਿਆਂਗੇ। ਕਹਿੰਦਾ, ਚੰਗਾ। ਭਾਈ ਗਏ, ਰਾਜੇ ਦੇ ਪੇਸ਼ ਹੋ ਗਿਆ ਜਾ ਕੇ। ਕਹਿੰਦਾ, ਬਾਦਸ਼ਾਹ, ਮੈਂ ਤੇਰੀ ਕੁੜੀ ਨੂੰ ਇੱਕ ਕਹਾਣੀ ਸੁਣਾਉਣ ਆਇਆ। ਉਹਨੇ ਦੇਖਿਆ ਵੀ ਜੱਟ ਜਿਹਾ ਕੋਈ ਪੜ੍ਹਿਆ ਲਿਖਿਆ ਨਹੀਂ। ਕਹਿੰਦਾ, ਤੂੰ ਕੀ ਕਹਾਣੀ ਸੁਣਾਵੇਂਗਾ? ਤੂੰ ਦੇਸੀ ਆ ਜੱਟ ਆ, ਹਲਵਾ। ਕਹਿੰਦਾ, ਹਾਂ, ਜਮਾਂ ਹਲਵਾ, ਪੜ੍ਹਿਆ ਲਿਖਿਆ ਨਹੀਂ, ਤੂੰ ਕੀ ਕਹਾਣੀ ਸੁਣਾਵੇਂਗਾ? ਕਹਿੰਦਾ, ਰਾਜਾ, ਹੋ ਸਕਦਾ ਉਹ ਕਹਾਣੀ ਨਾਲ ਤੇਰੀ ਧੀ ਦਾ ਭਲਾ ਹੋ ਜੇ। ਉਹ ਰਾਣੀ ਕਹਿੰਦੀ, ਹੋ ਸਕਦਾ ਐ, ਕੋਈ ਪੜ੍ਹੇ ਲਿਖਿਆਂ ਨੂੰ ਕੀ ਬੰਨ੍ਹੀ ਐ। ਰਾਣੀ ਕਹਿੰਦੀ, ਵਗ ਜਾ, ਤੈਨੂੰ ਇਜਾਜ਼ਤ ਆ। ਵਗ ਗਿਆ ਭਾਈ ਗਾਂਹ, ਕੁੜੀ ਉਹ ਬੈਠੀ ਐ, ਨਿੰਮੋ ਝਾਣੀ ਜਿਹੀ ਹੋਈ, ਜਾ ਕੇ ਕਹਿਣ ਲੱਗਿਆ, ਬੇਟਾ, ਮੈਂ ਤੈਨੂੰ ਕਹਾਣੀ ਸੁਣਾਉਣ ਆਇਆ। ਉਹ ਕਹਿੰਦੀ, ਪਿਤਾ ਜੀ, ਸੁਣਾਓ। ਉਹਦੀ ਗੋਲੀਆਂ ਸੱਦੀਆਂ, ਕੁਰਸੀਆਂ ਡਾਹ ਤੀਆਂ, ਖਾਣਾ ਪੀਣਾ, ਚਾਹ ਪਾਣੀ ਦਿੱਤਾ ਉਹਨਾਂ ਦਾ, ਸੇਵਾ ਕਰੀ। ਉਹ ਕਹਿਣ ਲੱਗਾ, ਪੁੱਤਰ, ਅਸੀਂ ਨਦੀ ਦੇ ਕਿਨਾਰੇ ਕਿਨਾਰੇ ਤੁਰੇ ਆਉਂਦੇ ਤੇ ਤੇਰੇ ਕੋਲ ਨੂੰ। ਕਹਿੰਦੀ, ਅੱਛਾ। ਕਹਿੰਦਾ, ਉੱਥੇ ਚਾਰ ਪਰੀਆਂ ਨਹਾਉਂਦੀਆਂ ਤੇ ਇੱਕ ਇਹੋ ਜਿਹਾ ਮੁੰਡਾ ਤੇ ਇੰਨਾ ਸੋਹਣਾ ਸੁਨੱਖਾ, ਉਹ ਵੀ ਨਹਾਈ ਜਾਂਦਾ ਸੀ। ਤੇ ਕਹਿੰਦਾ, ਉਹਨੇ ਸੂਰਜ ਕੰਨੀ ਪਾਣੀ ਦੇ ਚਾਰ ਚੂਲੀਆਂ ਸਿੱਟ ਕੇ ਕਿਹਾ, ਸੁਘੜ 14, ਸੁਘੜ 14। ਕੁੜੀ ਕਹਿੰਦੀ, ਇੰਨਾ ਲੰਮਾ ਸੀ? ਕਹਿੰਦੀ, ਹਾਂ। ਕਹਿੰਦੀ, ਫਿਰ ਮੇਰਾ ਪਤੀ ਤੀ। ਕਹਿੰਦਾ, ਵੀ ਦੇਖ ਭਾਈ, ਇਹ ਤਾਂ ਨਹੀਂ ਪਤਾ ਸਾਨੂੰ ਵੀ ਤੇਰਾ ਪਤੀ ਤੀ, ਕੌਣ ਸੀ? ਕਹਿੰਦਾ, ਫੇਰ ਪਰੀਆਂ ਉਹਨੂੰ ਉਡਾ ਕੇ ਲੈ ਗਈਆਂ। ਕਹਿੰਦੀ, ਬਸ ਉਹੀ ਹੈ। ਉਹ ਤਾਂ ਭਾਈ ਆਥਣੇ ਉਤਰੀ ਮਹਿਲ ਚੋਂ, ਨਦੀ ਦੇ ਕਿਨਾਰੇ ਕਿਨਾਰੇ ਭੱਜ ਲਈ, ਜਿੱਧਰ ਉਹਨੇ ਦੱਸਿਆ ਸੀ। ਭੱਜੀ ਜਾਂਦੀ ਐ, ਹਨੇਰਾ ਹੋ ਗਿਆ, ਗਾਹਾਂ ਸੰਤਾਂ ਦੀ ਚੁੰਬੀ 'ਚ ਬੈਠੇ ਨੇ ਸੰਤ ਸਮਾਧੀ ਲਾਈ, ਜਾ ਕੇ ਲੱਤਾਂ ਘੁੱਟਣ ਲੱਗ ਗਈ। ਕੋ ਮੌਤ ਤਾਂ ਛੱਡਤੀ, ਕਹਿੰਦੀ, ਐਦੂੰ ਤਾਂ ਮਰੇ ਚੰਗੇ ਆ, ਹੁਣ ਦੇਖੀ ਜਾਊ। ਸੰਤਾਂ ਦੀ ਸਮਾਧੀ ਖੁੱਲ੍ਹੀ, ਕਹਿੰਦਾ, ਬੇਟਾ, ਤੂੰ ਇਸ ਵੇਲੇ ਪੁੱਤਰ ਕਿਵੇਂ ਆਈ? ਕਹਿੰਦੀ, ਮਹਾਰਾਜ, ਨਾ ਤਾਂ ਮੈਂ ਕੁਮਾਰੀ ਆਂ, ਨਾ ਵਿਆਹੀ ਆਂ, ਮੇਰੀਆਂ ਲਾਵਾਂ ਦੋਏ ਪੜ੍ਹੀਆਂ ਗਈਆਂ ਨੇ, ਮੇਰੇ ਪਤੀ ਨੂੰ ਪਰੀਆਂ ਉਡਾ ਕੇ ਲੈ ਗਈਆਂ। ਕਹਿੰਦਾ, ਚੰਗਾ, ਤੂੰ ਇੱਥੇ ਪੈ, ਰਾਤ ਕੱਟ, ਤੜਕੇ ਦੱਸੂੰ, ਹਨੇਰਾ, ਤੂੰ ਜੰਗਲ ਦਾ ਰਸਤਾ, ਤੂੰ ਠੀਕ ਨਹੀਂ ਭੇਜਣੀ। ਜਦੋਂ ਤੜਕੇ ਪਈ ਪੈ ਪਾੜਦੀ ਨਾ, ਕਹਿੰਦਾ, ਉੱਠ ਕੁੜੀਏ, ਮੂੰਹ ਮੱਥ ਧੋ ਪੁੱਤ। ਕਹਿੰਦਾ, ਆਹ ਕਿਨਾਰੇ ਕਿਨਾਰੇ ਭੱਜੀ ਜਾ। ਕਹਿੰਦੀ, ਅੱਛਾ ਮਹਾਰਾਜ। ਕਹਿੰਦਾ, ਗਾਹਾਂ ਇੱਕ ਸੰਤ ਬੈਠੇ ਹੋਣਗੇ, ਤੇਰਾ ਸਾਰਾ ਹੀਲਾ ਉਹ ਕਰ ਦੇਣਗੇ। ਕਹਿੰਦੀ, ਅੱਛਾ ਮਹਾਰਾਜ। ਭਈ ਉਹ ਕੁੜੀ ਚੱਲ ਪਈ। ਜਿਹਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਉਹਨੂੰ ਕਾਹਨੂੰ ਮੌਤ ਮੂਤ ਡਰ ਲੱਗਦਾ ਹੁੰਦਾ ਉਦੋਂ, ਉਧਰ ਦਾ ਧਿਆਨ ਫਿਰ ਉੱਥੇ ਹੀ ਲੱਗਿਆ ਹੁੰਦਾ। ਗਈ ਗਾਂਹ, ਸੰਤ ਬੈਠੇ ਨੇ, ਸਮਾਧੀ ਲੱਗੀ ਐ, ਉਹਨਾਂ ਦੀਆਂ ਵੀ ਲੱਤਾਂ ਘੁੱਟਣੀਆਂ ਸ਼ੁਰੂ ਕਰਤੀਆਂ। ਜੇ ਸਮਾਧੀ ਖੁੱਲ੍ਹੀ, ਕਹਿੰਦੇ, ਬੇਟਾ, ਤੂੰ ਕਿਵੇਂ ਜੰਗਲ ਦੇ ਵਿੱਚ?
ਕੌਣ ਆ, ਕਿਹਨਾਂ ਦੀ ਹੈ? ਕਹਿੰਦੀ, ਮਹਾਰਾਜ, ਮੈਂ ਬਾਦਸ਼ਾਹ ਦੀ ਕੁੜੀ ਹਾਂ। ਕਹਿੰਦਾ, ਫਿਰ ਸਹੁਰੀ ਜੰਗਲਾਂ 'ਚ ਕੀ ਕਰਨ ਆਈ ਹੈ? ਕਹਿੰਦੀ, ਮਹਾਰਾਜ, ਮੇਰਾ ਕੰਮ ਜੰਗਲਾਂ 'ਚ ਹੀ ਹੈ। ਕਹਿੰਦਾ, ਦੱਸ। ਕਹਿੰਦੀ, ਐਂ ਕਰਕੇ ਮੇਰੇ ਪਤੀ ਨੂੰ ਦੋ ਲਾਵਾਂ ਪੜ੍ਹਨ ਦਿੱਤੀਆਂ, ਪਰੀਆਂ ਚੱਕ ਕੇ ਲੈ ਗਈਆਂ। ਕਹਿੰਦਾ, ਹੈਗੀਆਂ ਨੇ। ਇਹ ਡਰ ਨਾ, ਤੇਰਾ ਕੰਮ ਮੈਂ ਕਰ ਦੂੰਗਾ, ਘਬਰਾ ਨਾ। ਕਹਿੰਦੀ, ਸ਼ੁਕਰ ਹੈ ਮਹਾਰਾਜ। ਕਹਿੰਦੀ, ਇਹ ਕਰਦੇ ਨਹੀਂ, ਮੈਂ ਤਾਂ ਜੰਗਲਾਂ 'ਚ ਭਸਕਦੀ ਫਿਰਦੀ ਹਾਂ। ਕਹਿੰਦਾ, ਕੋਈ ਨਾ, ਤੂੰ ਐਂ ਕਰ, ਕਹਿੰਦਾ, ਆਹ ਨਦੀ ਦੇ ਕਿਨਾਰੇ ਕਿਨਾਰੇ ਤੁਰੀ ਜਾ। ਅੱਛਾ। ਕਹਿੰਦਾ, ਜਿੱਥੇ ਗੋਡੇ ਗੋਡੇ ਪਾਣੀ ਆ ਗਿਆ, ਤੂੰ ਸਮਝ ਲਈਂ ਵੀ ਪਰੀਆਂ ਦੇ ਪਿੰਡ 'ਚ ਆ ਗਈ। ਕਹਿੰਦੀ, ਅੱਛਾ। ਕਹਿੰਦਾ, ਉਹ ਕਮਰਾ ਪਿਆ ਹੋਊ ਖੁੱਲ੍ਹਾ ਇੱਕ, ਨਦੀ ਪਾਰ ਕਰਕੇ ਕਮਰੇ 'ਚ ਜਾਈਂ, ਉੱਥੇ ਤੇਰਾ ਪਤੀ ਪਿਆ ਹੋਊ, ਧੜ ਅੱਡ ਹੈ, ਸਿਰ ਅੱਡ ਹੈ। ਅੱਛਾ ਮਹਾਰਾਜ। ਕਹਿੰਦਾ, ਇੱਕ ਸੋਟਾ ਉਹਦੇ ਪੈਰਾਂ ਕੰਨੀ ਧਰਿਆ, ਇੱਕ ਸਿਰ ਕੰਨੀ, ਸਿਰ ਵਾਲਾ ਪੈਰਾਂ ਕੰਨੀ ਧਰ ਦੀਂ, ਪੈਰਾਂ ਵਾਲਾ ਸਿਰ ਕੰਨੀ ਧਰ ਕੇ ਭੱਜ ਲਈਂ, ਮਗਰ ਨਾ ਝਾਕੀਂ। ਕਹਿੰਦੀ, ਚੰਗਾ। ਭਾਈ ਜਦੋਂ ਗਈ, ਗੋਡੇ ਗੋਡੇ ਪਾਣੀ, ਨਦੀ ਲੰਘੀ, ਜਦੋਂ ਦੇਖਿਆ ਉਹਨੇ ਵੀ ਵਾਕਈ ਪਿਆ, ਸਿਆਣ ਲਿਆ ਬੰਦਾ ਤਾਂ ਮੇਰਾ ਹੀ ਹੈ, ਉਹੀ ਹੈ। ਉਹਨੇ ਚੱਕ ਕੇ ਪੈਰਾਂ ਵਾਲਾ ਤਾਂ ਸਿਰ ਕੰਨੀ ਧਰਤਾ, ਸਿਰ ਵਾਲਾ ਉੱਧਰ। ਜਦੋਂ ਮੁੰਡਾ ਬੈਠਾ ਹੋ ਗਿਆ, ਉੱਡ ਲਈ ਉਹਦੀ, ਭੱਜੀ। ਪਰੀਆਂ ਨੂੰ ਵੀ ਪਤਾ ਲੱਗ ਗਿਆ। ਜੋ ਪਰੀਆਂ ਨੂੰ ਪਤਾ ਲੱਗਿਆ, ਉੱਧਰੋਂ ਸਾਧ ਨੇ ਉਹਦੇ ਆਉਂਦੇ ਨੂੰ ਟੋਆ ਪੱਟ ਲਿਆ ਤੀ ਬਹੁਤ ਡੂੰਘਾ ਛੱਪਰੀ 'ਚ। ਭਾਈ ਮਗਰ ਪਰੀਆਂ ਭੱਜੀ, ਬਹੁਤ ਡਾਹ ਨਾ ਦਿੱਤੀ ਆ ਕੇ ਉਹ। ਸੰਤ ਕਹਿੰਦੇ, ਪੁੱਤ ਟੋਏ 'ਚ ਵੜ ਜਾ ਯਾਰ, ਕਹਿੰਦੇ ਇਹਦੇ 'ਚ ਹੁਣ ਤੂੰ। ਜੋ ਟੋਏ 'ਚ ਵੜ ਗਈ, ਉੱਤੇ ਪੱਥਰ ਧਰ ਕੇ ਸਾਧ ਉੱਤੇ ਬਹਿ ਗਿਆ। ਉਹ ਕਹਿੰਦੇ, ਬਾਬਾ, ਤੇਰੇ ਕੋਲ ਸਾਡਾ ਚੋਰ ਆ ਗਿਆ, ਸਾਡਾ ਚੋਰ ਦੇ ਦੇ, ਸਾਡਾ ਤਾਂ ਬਹੁਤ ਵੱਡਾ ਨੁਕਸਾਨ ਕਰਿਆ ਇਹ। ਕਹਿੰਦਾ, ਇਹ ਚੋਰ ਨਹੀਂ, ਬਹੁਤ ਵੱਡੀ ਤਾਕਤ ਹੈ, ਕਰਾਮਾਤ ਹੈ, ਜੇ ਮੈਂ ਪੱਥਰ 'ਚੋਂ ਥੱਲੋਂ ਕੱਢਤੀ ਨਾ, ਤੁਹਾਨੂੰ ਸਾਰਿਆਂ ਨੂੰ ਮਾਰ ਦੂ। ਇਹ ਸੋਚ ਲਓ, ਇਹ ਐਸੀ ਵੱਡੀ ਸ਼ਕਤੀ ਹੈ। ਕਹਿਣ ਲੱਗਿਆ, ਉਹ ਮੁੰਡਾ ਵਾਪਸ ਦਿਓ ਇਹਦਾ, ਪਤੀ ਵਾਪਸ ਦਿਓ, ਪਤੀ ਲਈ ਬੈਠੀ ਹੋ। ਕਹਿੰਦੀਆਂ, ਅਸੀਂ ਤਾਂ ਨਹੀਂ ਦਿੰਦੀਆਂ। ਕਹਿੰਦਾ, ਫਿਰ ਕਸੂਰ ਕੀ ਹੈ, ਕਿਉਂ ਨਹੀਂ ਦਿੰਦੀਆਂ? ਕਹਿੰਦੀ, ਜਦੋਂ ਇਹਦੇ ਪਿਓ ਨੇ ਇੱਕ ਸੰਤਾਂ ਤੋਂ ਮੰਗਿਆ ਸੀ ਵੀ ਤੇਲ ਦਾ ਛੱਪੜ ਭਰ ਦੇਵੇ, ਨਾਲੇ ਚਾਰ ਚੂਲੀਆਂ ਦੇ ਕੇ ਪਾਣੀ ਦੀਆਂ, ਸੁਘੜ 14, ਸੁਘੜ 14 ਕਿਹਾ ਕਰੇ, ਇਹਨਾਂ ਨੇ ਕਿਹਾ ਨਹੀਂ। ਕਹਿੰਦੀ, ਅਸੀਂ ਚੱਕ ਲਿਆਈਆਂ, ਮੁੰਡਾ ਸਾਡੇ ਕੋਲੇ ਹੈ। ਉਹ ਕਹਿੰਦਾ, ਫੇਰ ਕਿਵੇਂ ਦੇਵੋਗੀਆਂ? ਮੁੰਡਾ ਤਾਂ ਲੈ ਜਾਵਾਂਗੇ, ਦੇਖ ਲਓ। ਕਹਿੰਦੀ, ਫੇਰ ਦੇਵਾਂਗੇ ਵੀ ਉਵੇਂ ਜੇ ਕਰੇ ਛੱਪੜ ਤੇਲ ਦਾ ਭਰਨ, ਤੇ ਇਹ ਰਾਜਾ ਚਾਰ ਚੂਲੀਆਂ ਪਾਣੀ ਦੀਆਂ ਸਿੱਟ ਕੇ ਸੁਘੜ 14, ਸੁਘੜ 14 ਕਹੇ। ਕਹਿੰਦੀ, ਫੇਰ ਅਸੀਂ ਮੁੰਡਾ ਦੇ ਦਿਆਂਗੇ। ਕਹਿੰਦਾ, ਮੁੰਡਾ ਲਿਆ ਕੇ ਦਿਓ ਤੇ ਤੁਹਾਡਾ ਪਹਿਰਾ ਦਿਆਂਗੇ। ਵੀ ਮੁੰਡਾ ਆ ਗਿਆ, ਜੋ ਸੰਤਾਂ ਦੇ ਡਿੱਗਿਆ ਪੈਰੀਂ। ਕਹਿੰਦਾ, ਸਿਆਣ ਓਏ ਕੌਣ ਹੈ? ਕਹਿੰਦਾ, ਜੀ ਮੇਰੇ ਘਰ ਵਾਲੀ ਹੈ। ਕਹਿੰਦਾ, ਚੰਗਾ ਐਂ ਕਰ, ਜਾਓ ਤੁਸੀਂ ਦੋਨੇ ਜਾਓ। ਉਹ ਕੁੜੀ ਕਹਿਣ ਲੱਗੀ, ਤੂੰ ਹੁਣ ਫਿਰ ਐਂ ਕਰ, ਤੂੰ ਤਾਂ ਆਪਦੇ ਸ਼ਹਿਰ ਨੂੰ ਜਾ, ਮੈਂ ਆਪਦੇ ਸ਼ਹਿਰ ਨੂੰ ਜਾਨੀ ਆਂ। ਕਹਿੰਦਾ, ਕੀ ਗੱਲ ਆ? ਕਹਿੰਦੀ, ਮੈਂ ਲਾਵਾਂ ਦੋ ਰਹਿੰਦੀਆਂ ਮੇਰੀਆਂ, ਮੇਰੇ ਪਿੰਡ ਆ ਕੇ ਦੁਬਾਰੇ ਲਾਵਾਂ ਦੋ ਰਹਿੰਦੀਆਂ ਪੜ੍ਹ ਕੇ ਫੇਰ ਲੈ ਚੱਲੀਂ, ਮੈਂ ਤੇਰੀ ਰਾਣੀ ਆਂ। ਓਨਾ ਚਿਰ ਨਹੀਂ ਮੈਂ ਤੇਰੇ ਨਾਲ ਜਾਂਦੀ, ਮੇਰੀਆਂ ਦੋ ਲਾਵਾਂ ਰਹਿੰਦੀਆਂ। ਮੈਂ ਵੀ ਸਤਵੰਤੀ ਪਤੀਵਰਤਾ ਔਰਤ ਆਂ, ਮੈਂ ਤੇਰੇ ਨਾਲ ਨਹੀਂ ਤੁਰਦੀ ਹੈਗੀ। ਕਹਿੰਦਾ ਵੀ ਠੀਕ ਆ। ਕਹਿੰਦੀ, ਆਪਦੇ ਪਿਓ ਨੂੰ ਜਾ ਕੇ ਕਹਿ ਦੀਂ ਵੀ ਉੱਥੇ ਛੱਪੜ ਪਟਾ ਕੇ ਉਹਨੂੰ ਸਰ੍ਹੋਂ ਦੇ ਤੇਲ ਦਾ ਭਰ ਦੇ ਤੇ ਨਾਲੇ ਚਾਰ ਚੂਲੀਆਂ ਸਿੱਟ ਕੇ ਵੀ ਸੁਘੜ 14, ਸੁਘੜ 14 ਕਹਿਣਾ। ਕਹਿੰਦੀ, ਤੇਰੇ ਪਿਓ ਦੀ ਗਲਤੀ ਕੀਤੀ ਹੈ ਤਾਂ ਬਿਪਤਾ ਕੱਟੀ ਹੈ। ਕਹਿੰਦਾ, ਚੰਗਾ ਭਾਈ। ਉਧਰ ਹੁਣ ਜਿਹਦਾ ਪੁੱਤ ਲੈ ਗਈਆਂ ਪਰੀਆਂ, ਰਾਣੀ ਦੀਆਂ ਅੱਖਾਂ ਸੁੱਜ ਗਈਆਂ, ਰਾਜਾ ਰੋਇਆ ਕਰੇ ਵੀ ਰਾਜ ਭਾਗ ਖਾਲੀ ਹੋ ਗਿਆ, ਐਡਾ ਜਵਾਨ ਪੁੱਤ ਤੀ ਖਤਮ ਹੋ ਗਿਆ। ਤੇ ਉਹ ਜਦੋਂ ਮੁੰਡਾ ਕਿਤੇ ਬਾਹਰੋਂ ਨੌਕਰ ਘੋੜਿਆਂ ਤੇ ਆ ਰਹੇ ਸੀ, ਉਹਨਾਂ ਨੇ ਦੇਖਿਆ, ਯਾਰ ਮੁੰਡਾ ਰਾਜੇ ਦਾ ਲੱਗਦਾ ਹੈ। ਉਹ ਦੇਖਿਆ, ਕਹਿੰਦੇ, ਰਾਜਕੁਮਾਰ ਤੂੰ ਕਿੱਧਰ ਵਗ ਗਿਆ? ਤੇਰੇ ਮਾਂ ਪਿਓ ਤਾਂ ਮਰ ਗਏ ਰੋਂਦੇ। ਇੱਕ ਨੌਕਰ ਕਹਿੰਦਾ, ਮੇਰੇ ਘੋੜੇ ਤੇ ਆਓ ਤੁਸੀਂ, ਮੈਂ ਤੁਰ ਕੇ ਆਉਣਾ, ਤੂੰ ਬਾਦਸ਼ਾਹ ਦਾ ਪੁੱਤ ਹੈ। ਘੋੜੇ ਤੇ ਚੜ੍ਹ ਗਿਆ ਤੇ ਇੱਕ ਨੌਕਰ ਨੇ ਜਾ ਕੇ ਘੋੜਾ ਡੱਕਰ ਕੇ ਪਹਿਲਾਂ ਰਾਜੇ ਨੂੰ ਕਹਿੰਦਾ, ਬਾਦਸ਼ਾਹ, ਰੋਣਾ ਬੰਦ ਕਰ ਦਿਓ। ਕਹਿੰਦੇ, ਕੀ ਗੱਲ ਤੁਹਾਡਾ ਪੁੱਤ? ਕਹਿੰਦਾ, ਰਾਜਕੁਮਾਰ ਆ ਰਿਹਾ ਹੈ। ਉਹ ਕਹਿੰਦਾ, ਵੀ ਸਾਨੂੰ ਦੁਖੀ ਹੋਇਆਂ ਨੂੰ ਦੁੱਖ ਨਾ ਦੇ। ਕਹਿੰਦਾ, ਨਹੀਂ ਮਹਾਰਾਜ, ਆ ਰਿਹਾ ਹੈ, ਸਾਨੂੰ ਮਿਲਿਆ। ਭਾਈ ਜਦੋਂ ਐਂ ਕਿਹਾ, ਰਾਣੀ ਦੇ ਵੀ ਮਨ 'ਚ ਕੋਈ ਠੰਡ ਪੈ ਗਈ, ਰਾਜੇ ਦੇ ਵੀ। ਜਦੋਂ ਘੋੜਾ ਲੈ ਕੇ ਦਰਬਾਰ 'ਚ ਪਹੁੰਚ ਗਿਆ, ਕਿਲ੍ਹੇ ਦੇ ਗੇਟ ਤੇ ਫੜ ਲਿਆ ਨੌਕਰਾਂ ਨੇ, ਆਇਆ। ਭਾਈ ਰਾਣੀ ਤਾਂ ਉੱਠ ਕੇ ਭੱਜ ਕੇ ਜਾ ਕੇ ਗਲ ਨੂੰ ਚਿੰਬੜ ਗਈ, ਕਿਉਂ ਵਿਛੜਿਆ ਪੁੱਤ ਮਿਲ ਜਾਣਾ। ਫਿਰ ਰਾਜੇ ਨੇ, ਉਹ ਕਹਿਣ ਲੱਗਿਆ, ਪੁੱਤ ਤੂੰ ਕਿਵੇਂ ਉੱਥੋਂ ਆ ਗਿਆ? ਉਹ ਕਹਿੰਦਾ, ਪਿਤਾ ਤੂੰ ਹੁਣ ਐਂ ਕਰ, ਬਹੁਤੀ ਨਾ ਵਧਾ ਤੇ ਜੰਨ ਤਿਆਰ ਕਰ ਲਾ, ਉਸੇ ਨੂੰ ਮੈਂ ਵਿਆਹ ਕੇ ਲਿਆਉਣਾ, ਲਾਵਾਂ ਦੋ ਰਹਿੰਦੀਆਂ, ਲਾਵਾਂ ਲੈ ਕੇ ਆਵਾਂਗੇ ਉਹਦੀਆਂ। ਕਹਿੰਦਾ, ਉਹ ਕੁੜੀ? ਕਹਿੰਦਾ, ਕੁੜੀ ਵੀ, ਉਹ ਕੁੜੀ ਲੈ ਕੇ ਆਈ ਹੈ ਮੈਨੂੰ, ਕਹਿੰਦਾ, ਕੱਢ ਕੇ ਉੱਥੋਂ ਪਰੀਆਂ ਚੋਂ। ਤੇ ਇੱਕ ਐਂ ਕਰ, ਪਹਿਲਾਂ ਛੱਪੜ ਭਰ ਤੇਲ ਦਾ ਇੱਥੇ, ਅੱਛਾ ਕਹਿੰਦਾ, ਤੇ ਛੱਪੜ ਭਰਦੇ ਪਾਣੀ ਦੀਆਂ ਚਾਰ ਚੂਲੀਆਂ ਸੂਰਜ ਕੰਨੀ ਸਿੱਟ ਕੇ ਕਹਿ, ਸੁਘੜ 14, ਸੁਘੜ 14। ਉਹ ਰਾਜਾ ਕਹਿੰਦਾ, ਓ ਹੋ ਹੋ, ਮੈਂ ਤਾਂ ਭੁੱਲ ਗਿਆ। ਕਹਿੰਦਾ, ਤੇਰੀ ਭੁੱਲ ਨੇ ਇੱਥੇ ਤੱਕ ਮੁਸੀਬਤ ਪਾਈ ਐ, ਜੇ ਤੂੰ ਉਦਣ ਹੀ ਕਹਿੰਦਾ ਕਾਹਨੂੰ ਹੁੰਦੀ ਸੀ ਇਹ। ਭਾਈ ਦੁਨੀਆ ਦੇਖਣ ਵਗ ਗਈ। ਅਗਲਾ ਕਹਿੰਦਾ, ਦੇਖਾਂਗੇ ਯਾਰ, ਪਰੀਆਂ ਪੈਂਦੀਆਂ ਤੇਲ ਪੀਣਗੀਆਂ। ਦੁਨੀਆ ਬਹੁਤ ਇਕੱਠ ਹੋ ਗਿਆ। ਉਹੀ ਗੱਲ, ਉੱਤੋਂ ਐਸੀ ਲਿਸ਼ਕ ਪਈ ਕੇਰਾਂ ਬਿਜਲੀ ਵਾਂਗੂ, ਲੋਕਾਂ ਦੀਆਂ ਅੱਖਾਂ ਮੀਚ ਗਈਆਂ। ਉਤਰ ਕੇ ਚਾਰਾਂ ਨੇ ਲਾ ਲਈ ਚਾਗੀ, ਸਾਰਾ ਛੱਪੜ ਪੀ ਕੇ ਤੇਲ ਦਾ ਵਾਪਸ ਚਲੀਆਂ ਗਈਆਂ। ਤੇ ਉਹ ਕਹਿਣ ਲੱਗਿਆ, ਰਾਜਾ ਕਹਿਣ ਲੱਗਿਆ, ਆਹ ਤਾਂ ਪੁੱਤ ਮੈਂ ਭੁੱਲ ਗਿਆ ਸੀ। ਕਹਿੰਦਾ, ਤੇਰੀ ਭੁੱਲ ਨੇ ਤਾਂ ਮੈਂ ਦੁਖੀ ਕਰਤੇ। ਰਾਣੀ ਕਹਿੰਦੀ, ਮਰ ਗਈ ਮੈਂ ਰੋ ਰੋ, ਜਦੋਂ ਤੈਨੂੰ ਕਿਹਾ ਤੀ ਸੰਤਾਂ ਨੇ। ਕਹਿੰਦਾ, ਕਿਹਾ ਸੀ, ਮੈਂ ਤਾਂ ਭੁੱਲ ਗਿਆ, ਮੇਰੇ ਤਾਂ ਯਾਦ ਹੀ ਨਹੀਂ ਆਇਆ। ਉਹ ਕਹਿੰਦਾ, ਚੱਲ ਪਿਤਾ, ਹੁਣ ਜੰਨ ਲੈ ਕੇ ਚੱਲ। ਰਾਜਾ ਕਹਿੰਦਾ, ਹੁਣ ਆਪਾਂ ਓਨੀ ਜੰਨ ਨਹੀਂ ਲੈ ਕੇ ਜਾਂਦੇ, ਆਪਾਂ ਸਾਵੇਂ ਬੰਦੀ ਜਾਵਾਂਗੇ। ਹਾਥੀ ਘੋੜੇ ਬੱਘੀਆਂ ਹੱਕ ਲਈਆਂ ਉਧਰ। ਭਈ ਉਹਨੇ ਆਪਦੇ ਪਿਓ ਨੂੰ ਕਹਿੰਦਾ ਵੀ ਪਿਤਾ ਜੀ, ਉਹ ਆਉਣਗੇ ਲਾਵਾਂ ਲੈਣ, ਮੁੰਡੇ ਨੂੰ ਮੈਂ ਲੱਭ ਲਿਆਈ ਆਂ। ਕਹਿੰਦਾ, ਸ਼ੁਕਰ ਹੈ, ਮੈਨੂੰ ਤਾਂ ਆਪ ਸੀ ਵੀ ਮੁਟਿਆਰ ਕੁੜੀ ਆ, ਘਰੇ ਬੈਠੀ ਹੈ, ਕੀ ਬਣੂਗਾ। ਵੀ ਵਗ ਗਏ, ਪੰਡਤ ਸੱਦ ਲਏ। ਪੰਡਤਾਂ ਨੂੰ ਕਹਿੰਦੇ ਵੀ ਦੋ ਲਾਵਾਂ ਤਾਂ ਪੜ੍ਹੀਆਂ ਗਈਆਂ ਸੀ। ਕਹਿੰਦੇ ਵੀ ਦੋ ਹੀ ਪੜ੍ਹਾਂਗੇ, ਜੇ ਦੋ ਪੜ੍ਹੀਆਂ ਗਈਆਂ, ਦੁਬਾਰੇ ਨਹੀਂ ਪੜ੍ਹਦੇ। ਭਈ ਦੋ ਲਾਵਾਂ ਪੜ੍ਹ ਕੇ ਉਹ ਕੁੜੀ ਨੂੰ ਉਹ ਮੁੰਡਾ ਆਪਦੀ ਘੋੜੀ 'ਤੇ ਬਹਾ ਕੇ ਆਪਦੇ ਦਰਬਾਰ ਵਿੱਚ ਲੈ ਲਿਆ। ਇੰਨੀ ਕੁ ਕਥਾ ਭਾਈ, ਤੇ ਸਾਰਿਆਂ ਨੂੰ ਸੁਣਨ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ ਹੈ। ਜਿਵੇਂ ਲਿਖੀ ਹੈ ਕਹਾਣੀ ਸੁਣਾਤੀ ਭਰਾਵੋ। ਦੇਖੋ, ਕਈ ਬੰਦੇ ਕਿੰਤੂ ਪਰੰਤੂ ਕਰਦੇ ਹੁੰਦੇ ਨੇ, ਹੈ ਪੁਰਾਣੀ, ਬੜੇ ਚਿਰਾਂ ਦੀ ਪਿਛਲੀ ਹੈ ਇਹ।
ਬਾਕੀ ਆਪਣਾ ਤਾਂ ਮਨੋਰੰਜਨ ਤੱਕ ਆ ਦੇਖੋ, ਹਨਾ?
ਹਾਂ ਜੀ।
ਆਪਾਂ ਕੋਈ ਕਿਸੇ ਨੂੰ ਸਿੱਖਿਆ ਨਹੀਂ ਦੇ ਰਹੇ, ਕੁਛ ਹੋਰ ਨਹੀਂ।
ਨਾ, ਨਾ, ਨਾ।
ਜੇ ਤੁਹਾਡਾ ਮਨ ਕਰਦਾ ਤਾਂ ਸੁਣ ਲਓ।
ਸੁਣ ਲਓ, ਜੇ ਨਹੀਂ ਮਨ ਕਰਦਾ ਨਾ ਸੁਣੋ, ਇਹਦੇ ਵਿੱਚ ਕੋਈ ਗੱਲ ਨਹੀਂ।
ਇਹ ਤਾਂ ਇੱਕ ਜੀ ਲਵਾਉਣ ਦਾ ਸਾਧਨ ਹੈ ਬਸ।
ਬਸ, ਵਿੱਚ ਬਹੁਤ ਹੈਗੇ ਬੰਦੇ ਬੁੜੀਆਂ, ਉਹਨਾਂ ਨੂੰ।
ਝੂਠ ਆ, ਕਹਾਣੀ ਹੁੰਦੀ ਵੀ ਝੂਠ ਆ ਜ਼ਿਆਦੇ।
ਹਾਂ ਜੀ।
ਜੇ ਤਾਂ ਕੋਈ ਕਿਸੇ ਦੀ ਕਥਾ ਸੁਣਾਉਣੀ ਆਪਾਂ, ਉਹ ਤਾਂ ਚਲੋ ਇਤਿਹਾਸ ਆ ਜਿਹੜਾ ਉਹ ਸਹੀ ਆ।
ਹਾਂ ਜੀ।
ਬਾਕੀ ਤਾਂ
ਪਰ ਵਿੱਚ ਤਾਂ ਇਹਨਾਂ ਕਹਾਣੀਆਂ ਦੇ ਵਿੱਚ ਵੀ ਇੰਨਾ ਲੋਕਾਂ ਦਾ ਮਨ ਲੱਗਿਆ ਹੈ। ਪਟਿਆਲੇ ਇੱਕ ਬੁੜੀ ਕਹਿੰਦੀ, ਮੈਂ ਜੇ ਨਾ ਸੁਣਾਂ, ਮੈਨੂੰ ਨੀਂਦ ਨਹੀਂ ਆਉਂਦੀ। ਮੈਂ ਕਹਿੰਦੀ, ਬਾਪੂ ਸੁਣ ਕੇ ਪੈਂਦੀ ਹਾਂ। ਤੇ ਇਸ ਤਰ੍ਹਾਂ ਦੇ ਬਹੁਤ ਧੰਨਵਾਦ।
ਮਨੋਰੰਜਨ ਹੈਗਾ, ਮਨੋਰੰਜਨ ਦਾ ਸਾਧਨ ਆ ਜੀ। ਜੇ ਆਪਾਂ ਕਹੀਏ ਵੀ ਐਂ ਸੱਚ ਆ ਝੂਠ ਆ, ਦੇਖੋ, ਇਹ ਚੀਜ਼ਾਂ ਤਾਂ ਦੇਖੋ ਇੱਕ।
ਨਾ, ਨਾ। ਤੇ ਸਾਰਿਆਂ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।